ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਦਿਨ ਹੈਗਾ ਐਤਵਾਰ ਦਾ। ਅੱਜ ਆਪਾਂ ਹੈਗੇ ਸੀਗੇ ਘਰੇ।
ਤੇਰੇ ਲਾ ਦੇ ਚੌਂਕੜੀ ਬੁੜੀ ਲੱਗਣ ਲੱਗ ਗਈ ਇੱਧਰਲੇ ਸਿਰੇ।
ਆਹ ਇਹ ਤਾਂ ਮੇਰੀ ਲਾਈ ਹੋਈ ਹੈ।
ਇੱਧਰਲੇ। ਮਾੜਾ ਮਾੜਾ ਲਾ ਕੇ ਲੈ ਜਾ ਇੱਧਰ ਇੱਧਰ ਥੱਲੇ ਕੁੜੀ ਵਧਾ ਦੇ ਇੱਥੋਂ ਮਾੜੀ ਮਾੜੀ ਮਾੜੀ।
ਇਹ ਤਾਂ ਮੈਂ ਜਾਣ ਕੇ ਘੱਟ ਰੱਖੀ ਬਾਪੂ।
ਖੜ ਕੇ ਦੇਖ ਇੱਥੇ ਮਾੜੇ ਜਿਹੇ ਨਾਲ ਲਾਉਣਾ ਹੀ ਨਿਕਲ ਜੂ ਕੁੱਬ ਦਾ।
ਇਹ ਤਾਂ ਮੈਂ ਜਾਣ ਕੇ ਘੱਟ ਰੱਖੀ ਹੈ ਇੱਧਰੋਂ। ਕਿਉਂ ਘੱਟ ਰੱਖੀ ਹੈ? ਵੀ ਉਰੇ ਉਰੇ ਧਰ ਕੇ ਇਹਦਾ ਮੂੰਹ ਭੀੜਾ, ਉਰੇ ਅੱਗ ਕੱਢ ਕੇ ਤੇ ਰੋਟੀ ਰਾੜਿਆ ਕਰਾਂਗੇ। ਇੱਧਰ ਤਾਂ ਬਾਲਣ ਹੀ ਲੱਗਣੇ। ਲਓ ਜੀ, ਅੱਜ ਐਤਵਾਰ ਹੈ, ਚੁੱਲ੍ਹੇ ਚੱਪੇ ਪਾਉਣੇ ਆ, ਚੁੱਲ੍ਹੇ ਬਿਨਾਂ ਨਹੀਂ ਸਰਦਾ। ਪਹਿਲਾਂ ਸਾਡੇ ਬਹੁਤ ਵਧੀਆ ਚੁੱਲ੍ਹੇ ਬਣਾਏ ਹੋਏ ਤੇ ਸਾਰੇ ਭੰਨ ਤੇ, ਜਦੋਂ ਇੱਥੇ ਫਰਸ਼ ਲਾਇਆ ਹੈਗਾ ਸਾਰੇ ਚੱਕ ਚੱਕ ਮਾਰੇ ਭੰਨ ਤੇ। ਮੈਂ ਆਹ ਬਣਾਇਆ ਸੀ ਸ਼ੌਂਕੀਆ ਤੌਰ ਜੇ ਤੇ ਹੁਣ ਇਹ ਚੱਕਵਾਂ ਜਿਹਾ ਚੁੱਲ੍ਹਾ, ਇਹਦੇ ਵਿੱਚ ਅੱਗ ਮਚਾਉਣ ਲੱਗ ਗਿਆ, ਇਹਦੇ 'ਚ ਕੋਈ ਸਵਾਦਵਾਨ ਹੀ ਨਹੀਂ ਆਇਆ ਮੱਕੀ ਦੀ ਰੋਟੀਆਂ ਲਾਉਣ ਦਾ। ਤੇ ਮੂੰਹ ਪੀੜਾ ਸੀਗਾ, ਰੋਟੀਆਂ ਰੜਦੀਆਂ ਨਹੀਂ ਸੀਗੀਆਂ। ਹੁਣ ਮੈਂ ਨਹਾਉਣ ਲੱਗੀ ਸੀਗੀ, ਮੈਂ ਕਿਹਾ ਪਹਿਲਾਂ ਆਪਾਂ ਚੁੱਲ੍ਹਿਆਂ ਦਾ ਕੰਮ ਹੀ ਕਰ ਦਈਏ। ਅੱਜ ਜਿਹੜਾ ਸਾਡਾ ਐਤਵਾਰ ਹੈ ਆਈਂ ਨਿਕਲ ਜੇ ਸਾਰੀ ਦਿਹਾੜੀ। ਹਜੇ ਕਾਰੀਗਰਾਂ ਕੋਲੇ ਜਾਣਾ, ਫਿਰ ਨਹਾ ਕੇ ਚੱਲਦੇ ਹਾਂ ਆਪਾਂ ਕਾਰੀਗਰਾਂ ਕੋਲੇ। ਆਪਣੇ ਸੁਖਮਨੀ ਸਾਹਿਬ ਦੇ ਜਾਪ ਹੁੰਦੇ ਆ ਪਿੰਡ ਦੇ ਵਿੱਚ, ਜਿਹੜਾ ਹੈਗਾ ਸ਼ਹੀਦਾਂ ਨੂੰ ਹਨਾ ਸ਼ਹਾਦਤ ਸ਼ਹੀਦੀ ਸਭਾ ਦੇ ਦਿਨ ਚੱਲਦੇ ਆ, ਉਹਦੇ ਕਰਕੇ ਸੁਖਮਨੀ ਸਾਹਿਬ ਦੇ ਪਾਠ ਕਰਦੀਆਂ ਰੋਜ਼ ਭੈਣਾਂ। ਅੱਜ ਆਪਾਂ ਉੱਥੇ ਵੀ ਜ਼ਰੂਰ ਹਾਜ਼ਰੀ ਲਵਾ ਕੇ ਆਵਾਂਗੇ, ਕਿਉਂਕਿ ਅੱਗੇ ਮੈਂ ਕਦੇ ਨਹੀਂ ਤੀ ਨਾਂਗਾ ਪਾਇਆ। ਹੁਣ ਧੂਰੀ ਬੁਟੀਕ ਤੇ ਜਾਣ ਕਰਕੇ ਟਾਈਮ ਨਹੀਂ ਹੁੰਦਾ, ਕਿਉਂਕਿ ਆਪਾਂ ਬੁਟੀਕ ਤੇ ਹੁੰਦੇ ਆ ਹਨਾ। ਤੇ ਅੱਜ ਐਤਵਾਰ ਤੀ, ਮੈਂ ਕਿਹਾ ਚਲੋ ਅੱਜ ਗੁਰਦੁਆਰਾ ਸਾਹਿਬ ਵੀ ਜ਼ਰੂਰ ਜਾ ਕੇ ਆਵਾਂਗੇ, ਉਸ ਤੋਂ ਬਾਅਦ ਹੀ ਆਪਾਂ ਜਿਹੜਾ ਹੈਗਾ ਕਾਰੀਗਰਾਂ ਕੋਲੇ ਜਾਵਾਂਗੇ। ਅੱਗੇ ਮੈਂ ਸਵੇਰ ਦਾ ਟਾਈਮ ਰੱਖਦੀ ਹਾਂ, ਅੱਜ ਮੈਂ ਲੇਟ ਤਾਂਹੀਓ ਰੱਖਿਆ। ਬਾਰਾਂ ਕੁ ਵਜੇ ਪਾਠ ਸ਼ੁਰੂ ਹੁੰਦੇ ਹੁੰਦੇ ਆ, ਉਦੋਂ ਨੂੰ ਆਪਾਂ ਨਹਾ ਧੋ ਕੇ ਵਿਹਲੇ ਹੋ ਜਾਂਗੇ। ਹੁਣ ਮੈਂ ਚੁੱਲ੍ਹਾ ਬਣਾਇਆ ਇੱਥੇ, ਜਿਹੜੇ ਆ ਚੁੱਲ੍ਹਾ ਤਾਂ ਹੈਗਾ ਸੀਗਾ ਚੌਂਕੜੀ 'ਚ ਬਣਾ ਕੇ, ਕਿਉਂਕਿ ਜੇ ਨੀਚੇ ਫਰਸ਼ ਦੇ ਉੱਪਰ ਚੁੱਲ੍ਹਾ ਰੱਖ ਲਏ, ਫਰਸ਼ ਜਿਹੜਾ ਹੈਗਾ ਅੱਗ ਦੇ ਨਾਲ ਫੁੱਟ ਜਾਂਦਾ, ਤਾਂ ਕਰਕੇ ਪਹਿਲਾਂ ਵਿੰਗੇ ਟੋਡੇ ਜਿਹੇ ਰੋੜੇ ਜਿਹੇ ਚੁਣ ਕੇ ਉਹਦੀ ਚੌਂਕੜੀ ਬਣਾ ਲਈ। ਜਿਹੜੀ ਸਫਾਈ ਹੈ ਉਹ ਆਪਾਂ ਦੇਵਾਂਗੇ ਗੋਹਾ ਮਿੱਟੀ ਨਾਲ। ਹਜੇ ਤੁਹਾਨੂੰ ਲੱਗਦਾ ਹੋਊ ਨਾ ਆਪਣੇ ਮੋਟਾ ਮੋਟਾ ਜਿਹਾ ਲਾਇਆ, ਇਹ ਜਦੋਂ ਸੁੱਕ ਗਈ ਆਥਣ ਜੋਤਾ ਜੇ ਆਪਾਂ ਇਹਦੇ ਉੱਤੇ ਗੋਹਾ ਮਿੱਟੀ ਲਾ ਕੇ ਫਿਰ ਪਾਂਡੂ ਫੇਰ ਕੇ, ਕਿਉਂਕਿ ਚੁੱਲ੍ਹਾ ਤਾਂ ਸੁੱਕਾ ਹੀ ਹੈ, ਫਿਰ ਸ਼ਾਮ ਨੂੰ ਮੱਕੀ ਦੀਆਂ ਰੋਟੀਆਂ ਲਾਵਾਂਗੇ। ਗੈਸ ਤੇ ਲਾ ਤਾਂ ਲੈਂਦੇ ਹਾਂ ਮੱਕੀ ਦੀ ਰੋਟੀਆਂ, ਉਹ ਗੱਲ ਜਿਹੀ ਨਹੀਂ ਬਣਦੀ, ਚੁੱਲ੍ਹੇ ਵਾਲੀ ਗੱਲ ਨਹੀਂ ਬਣਦੀ। ਹੁਣ ਚੱਲ ਨਾਲੇ ਤਾਂ ਸੇਕਿਆ ਜਾਂਦਾ, ਨਾਲੇ ਅੱਗ ਮਚਾ ਲਿਆ ਕਰਾਂਗੇ ਹਨਾ। ਬਾਲਣ ਬੂਲਣ ਆਪਣੇ ਵਾਧੂ ਪਿਆ, ਗਲਦਾ ਹੈਗਾ ਬਾਲਣ ਤਾਂ, ਤੇ ਨਹੀਂ ਤਾਂ ਆਪਣੇ ਚਲੋ ਗੋਬਰ ਗੈਸ ਵੀ ਬਥੇਰਾ ਚੱਲਦਾ ਹੈਗਾ, ਤੇ ਸੇਕਣ ਦੇ ਮਾਰੇ ਅੱਗ ਮਚਾ ਲੈਂਦੇ ਹਾਂ। ਬਾਕੀ ਸਿਆਲ ਦੇ ਵਿੱਚ ਆਪਾਂ ਨੂੰ ਚੁੱਲ੍ਹਾ ਤਾਂ ਜਾਲਣਾ ਚਾਹੀਦਾ।
ਚਾਹੇ ਟਾਈਮ ਲੱਗ ਜੇ, ਨਾਲੇ ਬਿੰਦ ਝੱਟ ਸੇਕ ਲਿਆ ਕਰਾਂਗੇ ਆ ਕੇ। ਜਦੋਂ ਬੁਟੀਕ ਤੋਂ ਆਉਣੀ ਆ, ਠੰਡ ਚੜੀ ਪਈ ਹੁੰਦੀ ਹੈ। ਸ਼ਾਮ ਨੂੰ ਜੇ ਸਕੂਟਰੀ ਤੇ ਆਉਣੇ ਜਮੀ ਠਰ ਜਾਂਦੇ ਆ। ਅੱਜ ਦਿਨ ਹੈਗਾ ਐਤਵਾਰ ਦਾ। ਅੱਜ ਆਪਾਂ ਹੈਗੇ ਸੀਗੇ ਘਰੇ ਤੇ ਹੁਣ ਸਿਰ ਨਹਾ ਕੇ ਹਟੀ ਹਾਂ ਮੈਂ, ਕੇਸੀ ਨਹਾਤੀ ਹਾਂ ਤੇ ਫਿਰ ਆਪਾਂ ਜਿਹੜਾ ਹੈਗਾ ਕਾਰੀਗਰਾਂ ਕੋਲ ਜਾ ਕੇ ਆਉਂਦੇ ਹਾਂ। ਹਰਸ ਗੱਡੀ ਕੱਢਦਾ ਹੈਗਾ। ਐਤਵਾਰ ਨੂੰ ਜਿੱਦਾਂ ਆਪਾਂ ਕਾਰੀਗਰਾਂ ਕੋਲੇ ਜਾਂਦੇ ਹੁੰਦੇ ਹਾਂ ਹਨਾ। ਤੇ ਰੋਟੀ ਖਾਣੀ ਹੈ ਮੈਂ, ਰੋਟੀ ਖਾ ਕੇ ਫਿਰ ਆਪਾਂ ਚੱਲਦੇ ਹਾਂ। ਤੇ ਅੱਜ ਕਾਫੀ ਜ਼ਿਆਦਾ ਕੰਮ ਹੈਗੇ ਆ ਤੇ ਕੱਪੜਾ ਵਗੈਰਾ ਖਰੀਦ ਕੇ ਕਾਰੀਗਰਾਂ ਨੂੰ ਦੇਣਾ ਹੈ ਹੈਂਡ ਵਰਕ ਲਈ।
ਆਹ ਰੁਕ ਫਿਰ ਧੋਤੀ ਹੋਈ ਗੱਡੀ ਨਾ ਉਹ।
ਤੇ ਗੱਡੀ ਸਾਫ਼ ਕਰ ਰਹੇ ਨੇ।
ਮੈਂ ਤੈਨੂੰ ਹੋਰ ਦੱਸਦਾ, ਆਪਾਂ ਜਿਹੜਾ ਉਹ ਆਪਣੇ ਕੋਲ ਹਰਾ ਜਿਹਾ ਕਾਗਜ਼ ਆ, ਉਹਦੇ ਨਾਲ ਅੱਧਾ ਤਾਂ ਵਿਸਾਖ ਪਾ ਦਿਆ ਕਰ, ਉਹ ਕਵਰ ਨਾ ਪਾਇਆ।
ਇਹਦੇ ਉੱਤੇ ਨਾ ਸੀਸੇ ਦੇ ਉੱਤੇ ਚਿੜੀਆਂ ਬਹਿ ਕੇ ਉਹਨਾਂ ਨੂੰ ਚਿੜੀਆਂ ਨੂੰ ਸੀਸੇ ਵਿੱਚ ਦੀ ਦੇ।
ਚਿੜੀ ਨੂੰ ਚਿੜੀ ਦਿਸੀ ਜੇ ਲੜੀ ਜਾਵੇ ਅੱਜ।
ਅੱਜ ਮੈਂ ਦੇਖਿਆ ਸੀਸੇ ਦੇ ਉੱਪਰ ਬੈਠ ਕੇ ਨਾ, ਅੱਜ ਕਵਰ ਨਹੀਂ ਸੀਗਾ ਪਾਇਆ ਹੋਇਆ, ਕਿਉਂਕਿ ਕੱਲ੍ਹ ਵੀ ਗੱਡੀ 'ਚ ਹੀ ਆਏ ਅਸੀਂ ਬੁਟੀਕ ਤੋਂ, ਗੱਡੀ 'ਚ ਗਏ, ਠੰਡ ਬਹੁਤ ਜ਼ਿਆਦਾ ਸੀਗੀ ਤੇ ਉਹ ਰਾਤ ਅਸੀਂ ਵਿਹੜੇ ਦੇ ਵਿੱਚ ਉਰੇ ਹੀ ਖੜ੍ਹਾਤੀ।
ਆਹ ਚਿੜੀ ਨੂੰ ਚਿੜੀ ਇੱਥੇ ਖੜ ਕੇ ਮੂੰਹ ਦਿਸੀ ਜਾਵੇ, ਮੇਰਾ ਵੀ ਠੁੰਗਾ ਮਾਰੀ ਜਾਵੇ, ਉਹਨੂੰ ਐ ਤਾਂ ਪਤਾ ਨਹੀਂ ਮਹੀ ਆ। ਮੈਂ ਢੱਕ ਕੇ ਆਇਆ ਫਿਰ ਉੱਥੇ ਛੱਡ ਕੇ ਉਹਦੀ ਲੈ ਜੂਗਾ।
ਸਵੇਰੇ ਚਿੜੀ ਬੈਠੀ ਸੀਸੇ ਦੇ ਉੱਪਰ, ਉਹਨੂੰ ਆਪਸ ਆਪ ਦਿਖ ਰਹੀ ਤੀ ਸੀਸੇ ਦੇ ਵਿੱਚ, ਉਹਨੇ ਇੰਨੀਆਂ ਠੁੰਗਾਂ ਮਾਰੀਆਂ, ਇੰਨੀਆਂ ਠੁੰਗਾਂ ਮਾਰੀਆਂ। ਮੈਂ ਕਹਿੰਦੀ, ਮੈਂ ਕਿਹਾ ਢੱਕ ਦਿਆ ਕਰੋ। ਹੁਣ ਬਿੰਦਕ ਮੈਂ ਧੁੱਪੇ ਬੈਠੀ ਤੀ ਨਹਾ ਕੇ, ਇੰਨੀ ਵਧੀਆ ਧੁੱਪ ਨਿਕਲੀ ਹੋਈ ਹੈ। ਸਵੇਰ ਦੀ ਤਾਂ ਜਿਹੜੀ ਬਹੁਤ ਜ਼ਿਆਦਾ ਠੰਡ ਹੈਗੀ ਹੈ, ਸਵੇਰੇ ਸਵੇਰੇ ਬਹੁਤ ਜ਼ਿਆਦਾ ਠੰਡ ਹੁੰਦੀ ਹੈ ਤੇ ਫਿਰ ਧੁੱਪ ਬਹੁਤ ਵਧੀਆ ਕੈੜੀ ਨਿਕਲ ਆਉਂਦੀ ਹੈ। ਉੱਥੇ ਬੁਟੀਕ 'ਤੇ ਤਾਂ ਅੰਦਰ ਹੀ ਰਹਿਣੇ, ਧੁੱਪ ਨੂੰ ਵੀ ਤਰਸੇ ਪਏ ਆ। ਊਂ ਤਾਂ ਚਲੋ ਜਿਵੇਂ ਉੱਪਰ ਕੋਠੇ 'ਤੇ ਵਗ ਗਏ ਹੈ ਨਾ ਅਤੇ ਜਾਂ ਬਾ ਊਂ ਤਾਂ ਜਿਵੇਂ ਅਸੀਂ ਉੱਥੇ ਕੋਠੇ 'ਤੇ ਵੀ ਵਗ ਜਾਂਦੇ ਹਾਂ ਜਾਂ ਬਾਹਰ ਵੀ ਆਪਣੇ ਧੁੱਪ ਵਧੀਆ ਹੁੰਦੀ ਹੈ ਗਲੀ ਦੇ ਵਿੱਚ, ਉੱਥੇ ਵੀ ਚਲੋ ਖੜ੍ਹ ਜਾਂਦੇ ਹਾਂ ਅਤੇ ਪਰ ਟਾਈਮ ਹੀ ਨਹੀਂ ਹੁੰਦਾ ਜ਼ਿਆਦਾ ਜਿਹੜਾ ਹੈਗਾ, ਜੇ ਧੁੱਪ ਸੇਕਦੇ ਆ ਫਿਰ ਕੰਮ ਨਹੀਂ ਹੁੰਦਾ। ਆਪਣੀਆਂ ਜਿਹੜੀਆਂ ਹੈਗੀਆਂ ਮਸ਼ੀਨਾਂ ਵਗੈਰਾ ਅੰਦਰ ਹੀ ਨੇ ਹੈ ਨਾ, ਸਾਰਾ ਦਿਨ ਛਾਂ ਦੇ ਵਿੱਚ ਹੀ ਕੰਮ ਕਰਦੇ ਹਾਂ ਠੰਡ ਦੇ ਵਿੱਚ। ਅੱਜ ਵਿਹੜੇ ਦੇ ਵਿੱਚ ਇੰਨੀ ਵਧੀਆ ਧੁੱਪ ਲੱਗਦੀ ਹੈ। ਮੈਂ ਸੋਚਿਆ ਤੀ, ਮੈਂ ਕਿਹਾ ਇੱਥੇ ਧੁੱਪੇ ਬੈਠ ਕੇ, ਆਹ ਦੇਖੋ ਇੱਥੇ ਨਾ ਆਪਾਂ ਸੂਟ ਕੱਟਾਂਗੇ ਧੁੱਪੇ। ਤੇ ਹੁਣ ਦੇਖਦੇ ਹਾਂ, ਐ ਨਹੀਂ ਪਤਾ ਕਾਰੀਗਰਾਂ ਕੋਲ ਹੀ ਟਾਈਮ ਨਿਕਲ ਜੇ। ਵੈਸੇ ਊਂ ਆਪਣੇ ਪੰਜ ਵਜੇ ਤੱਕ ਵਧੀਆ ਧੁੱਪ ਰਹਿੰਦੀ ਹੈ ਵਿਹੜੇ ਦੇ ਵਿੱਚ, ਜਿੰਨਾ ਚਿਰ ਸੂਰਜ ਨਹੀਂ ਛਿਪਦਾ ਹੈਗਾ ਉਨਾ ਚਿਰ ਧੁੱਪ ਬਹੁਤ ਜ਼ਿਆਦਾ ਰਹੇਗੀ ਰਹਿੰਦੀ ਹੈ ਵਿਹੜੇ ਦੇ ਵਿੱਚ। ਗਰਮੀ ਵਾਲਾ ਵਿਹੜਾ ਨਹੀਂ ਹੈਗਾ ਸਾਡਾ, ਸਰਦੀਆਂ ਵਾਲਾ ਵਿਹੜਾ ਬਹੁਤ ਵਧੀਆ। ਅਤੇ ਸਰਦੀਆਂ ਵਾਲਾ ਤਾਂ ਸਾਰੀ ਦਿਹਾੜੀ ਧੁੱਪ ਰਹਿੰਦੀ ਹੈ ਅਤੇ ਗਰਮੀ ਦੇ ਵਿੱਚ ਇੱਥੇ ਸੇਕ ਪੈਂਦਾ, ਗਰਮੀ ਦੇ ਵਿੱਚ ਤਾਂ ਬਾਹਰ ਬੈਠਣਾ ਬੈਠ ਨਹੀਂ ਸਕਦੇ ਹੈਗੇ, ਅੰਦਰ ਹੀ ਜਿਹੜਾ ਹੈਗਾ ਬੈਠਣਾ ਪੈਂਦਾ।
ਆ ਰਿੰਮਾ ਜੇ ਤੇ ਫੇਰ ਨਾ ਯਾਰ ਮਾੜਾ ਜਿਹਾ।
ਅਤੇ ਗਰਮੀ ਦੇ ਵਿੱਚ ਤਾਂ ਇੱਥੇ ਵੈਸੇ ਊਂ ਹਵਾ ਬਥੇਰੀ ਲੱਗਦੀ ਹੈ, ਹਵਾ ਬਹੁਤ ਜ਼ਿਆਦਾ ਲੱਗਦੀ ਹੈ, ਊਂ ਧੁੱਪ ਵੀ ਪੂਰੀ ਕੈੜੀ ਪੈਂਦੀ ਹੈ। ਚਲੋ ਜੀ ਆਪਾਂ ਆਪਦੇ ਰੋਟੀ ਖਾ ਲਾਂ, ਫਿਰ ਆਪਾਂ ਕਾਰੀਗਰਾਂ ਕੋਲੇ ਚੱਲਦੇ ਹਾਂ।
ਲਓ ਜੀ, ਹੁਣ ਰਾਤ ਦੇ ਵੱਜ ਗਏ ਨੇ ਸਾਢੇ ਨੌ, ਹੁਣ ਮੈਨੂੰ ਟਾਈਮ ਮਿਲਿਆ।
ਸਾਢੇ ਦਸ ਹੋ ਗਏ ਜੀ।
ਸਾਢੇ ਦਸ ਹੋ ਗਏ।
ਹਾਂਜੀ।
ਫਿਰ ਮੈਨੂੰ ਤਾਂ ਟਾਈਮ ਦਾ ਵੀ ਨਹੀਂ ਪਤਾ ਲੱਗਦਾ, ਕਿਉਂਕਿ ਹੁਣ ਮੈਂ ਸੂਟ ਸਿਲਾਈ ਕਰਕੇ ਆਈ ਹਾਂ ਜਿਹੜਾ ਥੋੜ੍ਹਾ ਜਿਹਾ ਰਹਿੰਦਾ ਸੀ। ਸਵੇਰ ਨੂੰ ਕਿਸੇ ਦੇ ਦੇਣੇ ਸੀਗੇ ਸੂਟ। ਆਪਾਂ ਕਾਰੀਗਰਾਂ ਕੋਲ ਚਲੇ ਗਏ, ਉੱਥੇ ਹਨੇਰਾ ਹੋ ਗਿਆ, ਸਾਨੂੰ ਕਵੇਲਾ ਹੋ ਗਿਆ। ਆ ਕੇ ਫਿਰ ਰੋਟੀ ਰੂਟੀ ਬਣਾਈ, ਰੋਟੀ ਬਣਾ ਕੇ ਮੈਂ ਰੋਟੀ ਖਾ ਕੇ ਸੂਟ ਸਿਉਣ ਲੱਗ ਗਈ। ਥੋੜ੍ਹਾ ਜਿਹਾ ਵਿਚਾਲੇ ਸੀਗਾ, ਮੈਂ ਕਿਹਾ ਚਲੋ ਮੈਂ ਪੂਰ ਚੜਾ ਦਿੰਦੀ ਹਾਂ। ਅਤੇ ਹੁਣ ਮੈਂ ਕਿਉਂਕਿ ਚੁੱਲ੍ਹੇ 'ਤੇ ਵੀ ਫਿਰ ਜੇ ਨਾ ਮਿੱਟੀ ਫੇਰਦੇ ਫਿਰ ਸੁੱਕਣਾ ਨਹੀਂ ਹੈਗਾ ਇਹਨੇ। ਹੁਣ ਮੈਂ ਇਹ 'ਤੇ ਗੋਹਾ ਮਿੱਟੀ ਫੇਰ ਦਿੰਦੀ ਹਾਂ, ਕਿਉਂਕਿ ਮਿੱਟੀ ਵੀ ਭਿਉਂਤੀ ਪਈ ਤੀਗੀ ਹੈ ਨਾ। ਚਲ ਸੁੱਕ ਤਾਂ ਜਾਣਾ ਹੀ ਇਹਨੇ। ਇੱਥੇ ਧੁੱਪ ਵੀ ਆ ਜਾਂਦੀ ਹੈ ਜਦੋਂ ਸੂਰਜ ਛਿਪਦਾ ਜੇ, ਸਿੱਧੀ ਧੁੱਪ ਆਉਂਦੀ ਹੈ ਇੱਥੇ, ਸੁੱਕ ਜੂਗਾ। ਜਿਹੜੀ ਸਵੇਰੇ ਮਿੱਟੀ ਲਾਈ ਤੀ ਆਪਾਂ ਨੇ, ਉਹ ਸਾਰੀ ਆਠਰੀ ਪਈ ਤੀ, ਪੂਰਾ ਵਧੀਆ ਹੋ ਗਿਆ ਤੀ। ਮਿੱਟੀ ਇੰਨੀ ਜ਼ਿਆਦਾ ਠਰੀ ਹੋਈ ਤੀ ਪਾਣੀ 'ਚ ਭਿਉਂਤੀ ਹੋਈ, ਨਾਲ ਗਰਮ ਪਾਣੀ ਕਰਿਆ ਹੈਗਾ, ਗਰਮ ਪਾਣੀ ਦਾ ਹੱਥ ਲਾ ਲਾ ਕੇ ਜਿਹੜੀ ਹੈਗੀ ਮਿੱਟੀ ਫੇਰੂੰਗੀ। ਸਾਰੇ ਸੌਂ ਗਏ, ਚੁੱਪਚਾਪ ਰਾਤ ਹੋਈ ਪਈ ਹੈ। ਮੈਂ ਕਿਹਾ ਹੁਣ ਤਾਂ ਚੱਲ ਜਿੰਨਾ ਕੰਮ ਹੋ ਜੇ ਵਧੀਆ ਹੀ ਹੈ। ਸਵੇਰੇ ਤਾਂ ਫਿਰ ਮਸਾਂ ਤਿਆਰ ਹੋਇਆ ਜਾਂਦਾ, ਭੱਜ ਭਜਾਈਏ 'ਚ ਰੋਟੀ ਟੁੱਕ ਕਰਕੇ ਤਿਆਰ ਹੀ ਮਸਾਂ ਹੋਇਆ ਜਾਂਦਾ। ਬਸ ਫਿਰ ਇਹਦੇ ਉੱਤੇ ਸੁੱਕ ਗਿਆ ਜਦੋਂ, ਕੱਲ੍ਹ ਨੂੰ ਪਾਂਡੂ ਫੇਰ ਦਾਂਗੇ, ਫਿਰ ਅੱਗ ਚਾਹੇ ਉਹਦੀ ਪਾ ਲਈਏ। ਸਾਰੇ ਆਲੇ ਦੁਆਲੇ ਫੇਰ ਦਾਂ। ਠੰਡ ਵੀ ਇਹ ਬਾਹਲੀ ਜ਼ਿਆਦਾ ਠੰਡ ਹੋਈ ਪਈ ਹੈ। ਠੰਡ ਵੀ ਜਿਹੜੀ ਰਾਤ ਨੂੰ ਬਹੁਤ ਜ਼ਿਆਦਾ ਹੋ ਜਾਂਦੀ ਹੈ। ਪਤਾ ਨਹੀਂ ਕੋਰਾ ਪੈਂਦਾ ਹੈਗਾ, ਕਹਿੰਦੇ ਤਾਂ ਹੈਗੇ ਨੇ ਕੋਰਾ ਪੈਂਦਾ, ਦੇਖਿਆ ਤਾਂ ਹੈ ਨਹੀਂ ਗਾ ਹਜੇ ਤੱਕ। ਅੱਗੇ ਸਾਡੀ ਬਾੜੀ ਦੇ ਵਿੱਚ ਪਤਾ ਲੱਗ ਜਾਂਦਾ ਤੀ ਜੋ ਕੋਰਾ ਡਿੱਗਿਆ ਪਿਆ ਹੁੰਦਾ ਤੀ ਸਵੇਰ ਨੂੰ ਸਬਜ਼ੀਆਂ 'ਤੇ। ਅਤੇ ਮੌਸਮ ਤਾਂ ਜਿਵੇਂ ਠੰਡ ਹੈ, ਠੰਡ ਦੇ ਹਿਸਾਬ ਨਾਲ ਤਾਂ ਲੱਗਦਾ ਵੀ ਕੋਰਾ ਹੀ ਪੈਂਦਾ ਹੋਊਗਾ। ਇੱਕ ਪਤਲੀ ਬਾਹਲੀ ਹੋ ਗਈ ਮਿੱਟੀ, ਹੁਣ ਲਵੇ ਮਿੱਟੀ ਵੀ ਨਹੀਂ ਹੈਗੀ ਵੀ ਕੈੜੀ ਕਰ ਲਈਏ, ਬਾਹਲੀ ਪਤਲੀ ਜਿਹੀ ਹੋਈ ਪਈ ਹੈ, ਮਸਾਂ ਜਿਹੀ ਖੜੂਗੀ ਇਹ। ਜੇ ਕੈੜੀ ਹੁੰਦੀ ਹੈ ਸੁੱਕ ਵੀ ਛੇਤੀ ਜਾਂਦੀ ਹੈ ਉਹ। ਗੈਸ 'ਤੇ ਰੋਟੀਆਂ ਬਣਾਈਆਂ ਅੱਜ ਮੱਕੀ ਦੀਆਂ, ਚੁੱਲ੍ਹਾ ਫੁੱਟਣ ਕਰਕੇ ਘੱਟ ਹੀ ਵਧੀਆ ਜਿਹੀਆਂ ਲੱਗੀਆਂ। ਫਿਰ ਤੁਹਾਨੂੰ ਦਿਖਾਵਾਂਗੇ, ਚੁੱਲ੍ਹੇ 'ਤੇ ਤਾਂ ਕੰਮ ਕਰਿਆ ਹੀ ਕਰਾਂਗੇ ਆਪਾਂ। ਲੰਬਾ ਜਿਹਾ ਵਾਲਾ ਥੋੜ੍ਹਾ ਜਿਹਾ ਚੁੱਲ੍ਹਾ ਇਹ।
ਦੁਪਹਿਰੇ ਤਾਂ ਜਦ ਮੈਂ ਮਿੱਟੀ ਲਾਉਂਦੀ ਸੀ, ਬਾਪੂ ਜੀ ਖੜੇ ਤੇ ਸਵੇਰੇ ਕੋਲੇ, ਟੋਕੀ ਗਏ ਨੇ ਕੁਛ ਨਾ ਕੁਛ। ਇੱਥੋਂ ਭਾਈ ਐ ਭੀੜ ਐ, ਇੱਥੋਂ ਐ ਭੀੜ ਐ, ਇੱਥੋਂ ਠੀਕ ਨਹੀਂ ਲੱਗੀ। ਹੁਣ ਤਾਂ ਉਹ ਵੀ ਸੌਂ ਗਏ, ਸਾਰੇ ਸੌਂ ਗਏ।